ਮਸਾਂ ਗੀਜ਼ਰ ਚੱਲਿਆ ਸੀ ਬਾਈ, ਪਰ ਗੀਜ਼ਰ ਡਾਇਰੈਕਟ ਹੀ ਕਰ ਗਿਆ ਉਹ। ਟੂਟੀ ਟਾਟੀ ਵਿੱਚ ਦੀ ਪਾਣੀ ਨਹੀਂ ਆਉਂਦਾ, ਸਿੱਧੀ ਬਾਲਟੀ ਇੱਥੇ ਰੱਖਣੀ ਪੈਂਦੀ ਹੈਗੀ ਤੇ ਸਿੱਧਾ ਹੀ ਪਾਣੀ ਆਉਂਦਾ ਗਾ। ਆਹ ਟੂਟੀ ਸਿੱਧਾ ਛੱਡ ਕੇ ਆਈਂ ਆ, ਆਹ ਟੂਟੀ ਵਿੱਚ ਦੀ ਪਾਣੀ ਪੂਣੀ ਨਹੀਂ ਆਉਂਦਾ, ਪਤਾ ਨਹੀਂ ਕਿਉਂ, ਕਹਿੰਦਾ ਪੈਪ ਪੂਪ ਬੰਦ ਸੀ, ਸਿੱਧਾ ਹੀ ਕਰ ਗਿਆ ਕੰਮ। ਲਓ ਜੀ, ਟਾਈਮ ਹੋ ਗਿਆ 11:30 ਤੇ ਚੁੱਲ੍ਹੇ ਚੌਂਕੇ ਦੇ ਮਿਸਤਰੀ ਅੱਜ ਆਪਾਂ ਖੁਦ ਹੀ ਸੀਗੇ ਤੇ ਦੇਖ ਗਏ ਆਪਾਂ ਆਪਣਾ ਪਨੀਰ ਤੇ ਕਹਿੰਦੇ ਮਿੱਤਰੋ ਲੋ ਜੀ, ਕਹਿੰਦੇ ਪਨੀਰ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੜੇ ਦਿਨਾਂ ਬਾਅਦ ਅੱਜ ਬਲੌਗ ਬਣਾਉਣ ਲੱਗੇ ਆ ਬਾਈ, ਕਿਉਂਕਿ ਅੱਜ ਗੀਜ਼ਰ ਠੀਕ ਹੋ ਗਿਆ ਸੀਗਾ ਤੇ ਫਿਰ ਬਲੌਗ ਤਾਂ ਬਣਾਉਣਾ ਹੀ ਸੀ, ਬਣਦਾ ਸੀਗਾ ਬਲੌਗ ਬਣਾਉਣਾ ਤਾਂ। ਬਹੁਤ ਠੰਡੇ ਪਾਣੀ ਨਾਲ ਨਹਾ ਲਏ ਤੇ ਪਰ ਅੱਜ ਚੋਬਰ, ਅੱਜ ਵੀ ਦੋਨੇ ਚੋਬਰ ਨਹੀਂ ਨਹਾਤੇ। ਗਵਾਹੀ ਮੈਂ ਕਹਿਣਾਗਾ ਵੀ ਇਹ ਦੋਨੇ ਨਹੀਂ ਨਹਾਤੇ ਅੱਜ। ਕਿਉਂ? ਪਹਿਲਾਂ ਮੈਨੂੰ ਚੱਪਲਾਂ ਦੇ ਦੇ ਬਾਈ ਬਣ ਕੇ। ਨਹੀਂ ਨਹਾਤੇ, ਚੱਪਲਾਂ ਦੇ ਦੇ, ਪੈਰ ਠਰ ਗਏ।
ਆਪਾਂ ਨਹਾਤੇ ਨਹੀਂ ਹੈਂ?
ਆ ਤੇਰੇ ਵਾਲ ਦੱਸਦੇ ਆ ਵੀ ਤੂੰ ਨਹੀਂ ਨਹਾਤਾ ਚੋਬਰਾ।
ਉਹ ਭਰਾਵਾ ਸਕਾਈ ਅੰਡਰ।
ਅੱਜ ਮਸਾਂ ਗੀਜ਼ਰ ਚੱਲਿਆ ਸੀ, ਮਸਾਂ ਗੀਜ਼ਰ ਚੱਲਿਆ ਸੀ ਬਾਈ, ਪਰ ਗੀਜ਼ਰ ਡਾਇਰੈਕਟ ਹੀ ਕਰ ਗਿਆ ਉਹ। ਟੂਟੀ ਟਾਟੀ ਵਿੱਚ ਦੀ ਪਾਣੀ ਨਹੀਂ ਆਉਂਦਾ, ਸਿੱਧੀ ਬਾਲਟੀ ਇੱਥੇ ਰੱਖਣੀ ਪੈਂਦੀ ਹੈਗੀ ਤੇ ਸਿੱਧਾ ਹੀ ਪਾਣੀ ਆਉਂਦਾ ਗਾ। ਆਹ ਟੂਟੀ ਸਿੱਧਾ ਛੱਡ ਕੇ ਆਈਂ ਆ, ਆਹ ਟੂਟੀ ਵਿੱਚ ਦੀ ਪਾਣੀ ਪੂਣੀ ਨਹੀਂ ਆਉਂਦਾ, ਪਤਾ ਨਹੀਂ ਕਿਉਂ, ਕਹਿੰਦਾ ਪੈਪ ਪੂਪ ਬੰਦ ਸੀ, ਸਿੱਧਾ ਹੀ ਕਰ ਗਿਆ ਕੰਮ। ਪਰ ਅੱਜ ਸਿਆਪਾ ਲਾਈਟ ਹੈ ਨਹੀਂ, ਜੇ ਗੀਜ਼ਰ ਚੱਲਿਆ ਤਾਂ। ਦੇਖਦੇ ਆ ਕੀ ਕਰੀਏ। ਹੈਂ, 5 ਮਿੰਟ ਰਹਿ ਗਏ ਚੋਬਰ ਦੇ ਕਹਿੰਦੇ, ਹੈਂ, 9:55 ਹੋ ਗਏ, ਬਠਿੰਡੇ ਜਾਣਾ। ਦੇਖ ਸਪੀਡ ਚੈੱਕ ਕਰੋ ਮਾੜੀ ਜਿਹੀ। ਹੈਂ, ਇਹਨੇ ਵੀ 10 ਵਜੇ ਪਹੁੰਚਣਾ, ਇਹਨੇ ਆਊਟਲੈਟ 'ਚ ਪਹੁੰਚਣਾ ਹੈਗਾ। ਦੇਖ ਜਾਂਦੀਆਂ ਨਾ ਗੱਡੀਆਂ, ਛਾਲਾਂ ਮਾਰਦੀਆਂ। ਲੈ ਵੀ ਬੜੀ ਵਧੀਆ ਗੱਲ ਸੀਗੀ ਹਨਾ ਵੀ ਆਪਣਾ ਗੀਜ਼ਰ ਠੀਕ ਹੋ ਗਿਆ। 7 ਜਨਵਰੀ ਹੋ ਗਈ ਅੱਜ ਵੀ ਗੀਜ਼ਰ ਠੀਕ ਹੋ ਗਿਆ, ਪਰ ਸਾਲਾ ਅੱਜ ਲਾਈਟ ਨਹੀਂ ਆਈ। ਮੈਂ ਜੋ ਇੰਨੀ ਮਾੜੀ ਕਿਸਮਤ, ਅੱਜ ਲਾਈਟ ਨਹੀਂ ਆਈ, ਫਿਰ ਵੀ ਠੰਡੇ ਪਾਣੀ ਨਾਲ ਅੱਜ ਫੇਰ ਨਹਾਉਣਾ ਪੈ ਗਿਆ। ਹੁਣ ਤਾਂ ਕੋਈ ਬਾਹਲਾ ਐ ਨਹੀਂ ਲੱਗਦਾ ਠੰਡੇ ਠੰਡੇ ਪਾਣੀ ਨਾਲ, ਐ ਲੱਗਦਾ ਸਿਆਲ ਤਾਂ ਹੁਣ ਲੰਘ ਹੀ ਗਿਆ। ਚਲੋ ਤਾਂ ਪਹੁੰਚ ਗਏ ਕੰਮ ਤੇ, ਆਪਾਂ ਵੀ ਪਹੁੰਚ ਗਏ ਹੁਣ ਜਲਦੀ ਜਲਦੀ। ਹੋ ਗਈ ਜੀ ਐਂਟਰੀ ਆਪਣੀ ਮਿੱਠੀ ਜੇਲ੍ਹ 'ਚ। ਇਹ ਬੜੀ ਸਾਲੀ ਮਿੱਠੀ ਜੇਲ੍ਹ ਆ ਗਈ ਆਊਟਲੈਟ। ਪਤਾ ਨਹੀਂ ਇੱਥੋਂ ਕਦੋਂ ਖਹਿੜਾ ਛੁੱਟੂਗਾ। ਇਹ 15-20 ਹਜ਼ਾਰ ਨੇ ਨਾ ਬੜਾ ਕੁਝ ਖੋਹ ਲਿਆ ਮੇਰੇ ਤੋਂ। ਕੱਲ ਪਿੰਡ ਨਗਰ ਕੀਰਤਨ ਸੀਗਾ, ਉੱਥੇ ਵੀ ਨਹੀਂ ਜਾਇਆ ਗਿਆ। ਕੋਈ ਹੋਰ ਪ੍ਰੋਗਰਾਮ ਹੁੰਦਾ, ਕੋਈ ਵਿਆਹ ਸ਼ਾਦੀ ਨਾ ਉੱਥੇ ਜਾਇਆ ਜਾਂਦਾਗਾ। ਕਿਸੇ ਪਾਸੇ ਜੋਗੇ ਨਹੀਂ ਜਿੰਨਾ ਟਾਈਮ ਇੱਥੇ ਲੱਗੇ ਹੋਏ ਆ। ਸਭ ਕੁਝ ਆ 15-20 ਹਜ਼ਾਰ ਨੇ ਬੜਾ ਕੁਝ ਖੋਹ ਲਿਆ। ਤੇ 2025 ਦਾ ਆਪਣਾ ਇਹ ਪਹਿਲਾ ਵਲੌਗ ਆ। ਬਹੁਤ ਦਿਨ ਹੋ ਗਏ ਸੀ ਪਾਇਆ ਨਹੀਂ ਸੀ ਵਲੌਗ, ਮੈਂ ਕਿਹਾ ਚੱਲ ਅੱਜ ਪਾਉਣੇ ਆਗੇ। ਗੀਜ਼ਰ ਠੀਕ ਹੋਇਆ ਸੀ ਨਾ, ਖੁਸ਼ੀ ਬਾਹਲੀ ਸੀਗੀ। ਤੇ ਬਸ 2025 ਜਨਵਰੀ ਚੱਲੀ ਜਾਂਦੀ ਹੈਗੀ ਤੇ ਆਪਣਾ ਇੱਕ ਆੜੀ ਆ ਜੇ, ਉਹਨੂੰ ਆਪਾਂ ਮਿਸ ਕਰ ਦਿਆਂਗੇ।
ਤੇ ਫਰਵਰੀ ਤੋਂ ਬਾਅਦ ਮੈਂ ਤੇ ਹਰਪਾਲ ਨੇ ਸੋਚਿਆ ਵੀ ਅਸੀਂ ਕੰਮ ਇਹ ਛੱਡ ਹੀ ਦੇਣਾ ਗਾ, ਹੋਰ ਕੋਈ ਕੰਮ ਲੱਭ ਲਾਂਗੇ ਰਾਤ ਦਾ, ਵੀ ਸਾਨੂੰ ਵੀਡੀਓ ਬਣਾਉਣ ਦਾ ਟਾਈਮ ਮਿਲ ਜਿਆ ਕਰੇ। ਪਰ ਆਪਦੇ ਆਪ ਨਾਲ ਹੀ ਬਹਾਨੇ ਬਣਾਉਂਦੇ ਰਹਿੰਦੇ ਆਂਗੇ, ਕਦੇ ਕੁਛ ਕਦੇ ਕੁਛ। ਔਰ ਐਸਐਮ, ਕੀ ਹਾਲ ਹੈ? ਠੀਕ। ਬਲੌਗ ਪਰ ਬਈ ਮੈਂ ਬਲੌਗ ਬਈ ਮੈਂ ਨਿੱਤ ਬਣਾ ਲੈਂਦਾ ਗਾ ਰੋਜ਼, ਪਰ ਮੈਂ ਐਡਿਟ ਵੀ ਕਰ ਲੈਂਦਾ, ਉਹਨੂੰ ਪਾਉਂਦਾ ਨਹੀਂਗਾ। ਮੈਨੂੰ ਸਮਝ ਨਹੀਂ ਆਉਂਦਾ ਵੀ ਲਿਖਾਂ ਕੀ ਉਹਦੇ 'ਚ ਸਿਆਪਾ। ਰੋਜ਼ ਡੇਲੀ ਬਣਾ ਕੇ ਉਹਨੂੰ ਛੱਡ ਕੇ ਉਵੇਂ ਹੀ ਰੱਖ ਦਿੰਦਾ ਬਸ, ਕਿਉਂਕਿ ਆਹੀ ਕੁਛ ਹੁੰਦਾ ਰੋਜ਼। ਕੀ ਹਾਲ ਆ ਆਰਕੇ ਜੀ? ਆਰਕੇ, ਤੁਹਾਨੂੰ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਮੈਨੂੰ ਸਾਰੀ ਉਮਰ ਹੋ ਗਈ।
ਹਾਂ, ਸਾਰੀ ਉਮਰ ਹੋ ਗਈ
ਐਂ ਤਾਂ ਕਹਿੰਦੇ
ਹੈ। 2 ਸਾਲ ਮੈਨੂੰ ਹੋ ਗਏ ਬਾਕਸ ਤੇ ਲੱਗੇ ਨੂੰ ਇੱਥੇ। ਛੱਡ ਦੇ ਛੇਤੀ ਛੇਤੀ ਇਹ ਕੰਮ ਹੁਣ ਆਪਾਂ।
ਛੱਡਾਂਗੇ ਬਸ ਹੁਣ।
ਹੋਰ 10:40 ਹੋ ਗਏ, ਕਹਿੰਦੇ ਲੌਕ ਲੱਗਿਆ ਪਿਆ ਤੇ 110 ਤੇ ਹੋਏ ਆਉਂਦੇ ਆ ਕਹਿੰਦੇ ਅਜੇ। ਸਰ ਜੀ, ਕਿਵੇਂ ਲੇਟ ਹੋ ਗਿਆ ਅੱਜ?
अरे यार, वो सूरज नहीं आया, सर कह रहे उससे रिपेयर लेके आनी है। मैं वैन से 10 बजे वहाँ पे खड़ा रहा।
ਹਾਂ ਚਲੋ ਕੋਈ ਨਾ, ਹਾਲੇਲੂਇਆ। ਲੇਟ ਹੋ ਗਏ। ਉਹ ਜੀ ਬਾਬਿਓ, ਕੰਮ ਤੋਂ ਵਿਹਲੇ ਹੋ ਕੇ ਆ ਗਏ ਜੀ ਕਮਰੇ 'ਚ, ਤੇ ਕਮਰੇ ਦਾ ਆਪਣਾ ਪੂਰਾ ਸਾਫ ਸਫਾਈ ਪੂਰੀ ਪਈ ਹੈ। ਉਹ ਬਸ ਚਾਰ ਕੁ ਚਾਹ ਵਾਲੇ ਭਾਂਡੇ ਪਏ ਆ ਸਵੇਰ ਦੇ, ਉਵੇਂ ਹੀ ਪਏ ਹੈਗੇ, ਬਾਕੀ ਸਾਰਾ ਕੁਝ ਸੈੱਟ ਆ, ਓਕੇ ਰਿਪੋਰਟ ਆ ਗਈ। ਕੱਪੜੇ ਵੀ ਕੋਈ ਬਾਹਲੇ ਹੈ ਨਹੀਂ ਗੇ, ਵਰਦੀਆਂ ਹੀ ਹੈਗੀਆਂ ਸਟਿਲਾਟੋ। ਇਹ ਸੰਦੀਪ ਜੀ ਦੀ ਵਰਦੀ ਆ। ਤੇ ਹਰਪਾਲ, ਅੱਜ ਪਨੀਰ ਬਣਾਉਣਾ? ਪਨੀਰ ਹਾਂ ਸੰਦੀਪ ਹੀ ਆ ਕੇ ਬਣਾਊਗਾ।
ਆਪਾਂ ਕੀ ਬਣਾਉਣਾ?
ਆਪਾਂ ਪਨੀਰ।
ਕਿਹੜੇ ਪਾਸੇ ਪਨੀਰ ਬਣਦਾ?
ਨਹੀਂ ਨਹੀਂ ਨਹੀਂ, ਜਦੋਂ ਬਣ ਗਿਆ ਉਦੋਂ ਹੀ ਦਿਖਾਵਾਂਗੇ ਪਨੀਰ।
ਕਿਹੜੇ ਪਾਸੇ ਪਨੀਰ
ਅੱਜ ਦੇਖੀ ਤੂੰ ਬਣਦਾ, ਜਦੋਂ ਬਣ ਗਿਆ ਨਾ ਤੂੰ ਉਦੋਂ ਦੇਖੀ।
ਹੂੰ
ਫਿਰ ਅੱਜ
ਆਹ ਬਣਾਉਣਾ ਅੱਜ ਯਾਰ।
ਇਹ ਨਾ ਸੰਦੀਪ ਨੇ ਨਾ 1.5 ਮਹੀਨਾ ਪਹਿਲਾਂ ਲੈ ਕੇ ਆਇਆ ਸੀ ਕਾਬਲੀ ਛੋਲੇ ਬਣਾਉਣ ਨੂੰ 20 ਰੁਪਈਆਂ ਦੇ।
20 ਰੁਪਏ ਦੇ। ਤੇ ਇੰਨੀ ਸੀਗੀ ਇਹ, ਇੰਨਾ ਭਰਿਆ ਸੀਗਾ ਇਹ।
ਇਹ ਵਾਹਵਾ ਸੀਗੇ, ਇਹ ਐਂ ਮੁੱਕ ਗਏ, ਬਣੇ ਨਹੀਂ। ਚੱਲ ਕੰਮ ਤਾਂ ਆ ਗਏ, ਮੁੱਕਣੇ ਊਂ ਵੀ ਖਰਾਬ ਹੀ ਹੁੰਦੇ ਇਹ, 2 ਮਹੀਨੇ ਤਾਂ ਹੋ ਗਏ ਇਹਨਾਂ ਨੂੰ ਪਿਆ ਨੂੰ।
ਐ ਮੁੱਕ ਗਏ। ਖਰਾਬ ਤਾਂ ਜਰ ਲੱਗਣ ਲੱਗੀ ਇਹਨਾਂ ਨੂੰ। ਅਜੇ ਇੱਧਰ ਕਿੰਨ ਰੱਖਿਆ ਇਹ?
ਮੈਨੂੰ ਕੀ ਪਤਾ, ਮੈਂ ਇਹਨੂੰ ਐ ਪੁੱਛਦਾ ਜਿਵੇਂ ਮੈਂ ਇੱਥੇ ਸੀ ਸਾਰਾ ਦਿਨ, ਮੈਂ ਪਿਆ ਸੀਗਾ ਇੱਥੇ ਲੰਮਾ।
ਚੱਲ ਚੰਗਾ, ਇੱਧਰ ਹੋ ਜਾ, ਹੋ ਜਾ ਇੱਧਰ ਹੁਣੇ।
ਕਿਹਨੇ ਰੱਖਿਆ ਇੱਥੇ?
ਕਿਵੇਂ?
ਮੋਚ ਪੈਂਦੀ ਮੇਰੇ।
ਅੱਛਾ। ਲੈ ਵੀ ਭਾਂਡਾ ਢੀਂਡਾ ਧੋ ਕੇ ਤੇ ਸਾਫ ਸਫਾਈ ਕਰਕੇ ਤੇ ਬਸ 10:30 ਦਾ ਟਾਈਮ ਹੋਇਆਗਾ। ਸਾਰੇ ਭਾਂਡੇ ਭੁੰਡੇ ਧੋਤੇ ਆਗੇ ਤੇ ਸੰਦੀਪ ਦੀ ਵੇਟ ਕਰੀ ਜਾਂਦੇ ਸੀ ਵੀ ਆ ਕੇ ਉਹ ਦਾਲ ਸਬਜ਼ੀ ਬਣਾ ਲੂਗਾ ਆਪੇ, ਤੇ ਬਾਕੀ ਸਾਰਾ ਕੰਮ ਹੋ ਗਿਆ ਸੀਗਾ। ਤੇ ਮੌਕੇ ਐਨ ਜਮਾ 10:30 ਫੋਨ ਕਰਦਾ, ਚੋਬਰਾ ਗੰਢੇ ਕੱਟ ਲਾ ਬਾਈ ਬਣ ਕੇ ਯਾਰ। ਉਹਦਾ ਕਹਿੰਦਾ ਮੈਂ ਨਹੀਂ ਆਉਂਦਾ।
ਕੌਣ ਕਹਿੰਦਾ?
ਸੰਦੀਪ ਬਠਿੰਡੇ ਰਹਿ ਪਿਆ ਤਾਂ। ਮੈਂ ਕਿਹਾ ਸੀ ਅੱਜ ਘਰੇ ਵਗ ਜਾਣ ਦੇ ਮੈਨੂੰ, ਤੂੰ ਕਹਿੰਦਾ ਨਹੀਂ ਨਹੀਂ ਕਮਰੇ ਮੈਨੂੰ ਐ ਸੀ ਚਲੋ ਇਕੱਲਾ ਰਹੂਗਾ, ਤੂੰ ਰਹਿ ਪਈ ਉਹਦੇ ਕੋਲੇ। ਦੋਨਾਂ ਨੂੰ ਛੱਡ ਗਿਆ।
ਕੱਲ ਆਪਾਂ ਐਂ ਕਰਾਂਗੇ।
ਹੈਂ?
ਨਿਸ਼ਾਨ ਤਾਂ ਕੱਲ ਨੂੰ ਆਉਂਦਾ ਨਹੀਂ।
ਉਹ ਤਾਂ ਅੰਮ੍ਰਿਤਸਰ ਗਿਆ ਹੋਇਆ। ਹਾਂ,
ਕੱਲ ਨੂੰ ਉਹ ਰੂਮ ਚ ਆਊਗਾ।
ਤੇ ਆਪਾਂ ਘਰੇ ਟੱਪ ਜਾਈਏ।
ਘਰੇ ਪਹੁੰਚ ਕੇ ਫੋਨ ਕਰਾਂਗੇ
ਵੀ ਅਸੀਂ ਤਾਂ ਘਰੇ ਆ,
ਅਸੀਂ ਤਾਂ ਘਰੇ ਜਾ ਵੜੀ ਘਰ।
ਚਾਬੀ ਇੱਥੇ ਰੱਖ ਗਈ, ਬਣਾ ਲਾ ਰੋਟੀਆਂ,
ਚਾਬੀ ਇੱਥੇ ਪਈ ਹੈ। ਹਾਂ।
ਜਿਵੇਂ ਅੱਜ ਆਪਣੇ ਨਾਲ ਕਰੀ ਉਹਨੇ। 10:30 ਫੋਨ ਕਰਿਆ ਐ ਜਿਵੇਂ ਪਹੁੰਚ ਪੂੰਚ ਕੇ ਆਏ ਘਰੇ ਪੈ ਕੇ।
ਨਹੀਂ ਉਹੀ ਆ, ਤੂੰ 9 ਵਜੇ ਕੰਮ ਤੋਂ ਫ੍ਰੀ ਹੋਣਾ, 9 ਵਜੇ ਫੋਨ ਕਰਕੇ ਕਹਿ ਦੇ ਵੀ ਮੈਂ ਨਹੀਂ ਆਉਂਦਾ ਅੱਜ। ਅਸੀਂ ਤਾਂ ਬਣਾ ਬਣੂ ਲਿਆ ਕੁਝ, ਉਹ ਕੜਾਇਆ ਚੌਲਾਂ ਦਾ ਵਾਲ ਕੇ ਧਰਿਆ।
ਉਧਰ ਪਨੀਰ ਇੰਨਾ ਬਣਾਈ ਬੈਠਿਆਂਗੇ, ਕਿਲੋ ਪਨੀਰ ਬਣਾ ਲਿਆ ਲੈ। ਇੰਨਾ ਪਨੀਰ ਹੁਣ ਖਾਊਗਾ ਹੁਣ ਇਹਨੂੰ? ਹੈਂ, ਉਹੀ ਕੰਮ ਕਰਤਾ ਨਾ, ਅੱਧਾ ਰਾਸ਼ਨ ਤਾਂ ਐ ਖਰਾਬ ਕਰ ਦਿੰਦੇ ਆ ਇਹ। ਲਓ ਜੀ, ਟਾਈਮ ਹੋ ਗਿਆ 11:30 ਤੇ ਚੁੱਲ੍ਹੇ ਚੌਂਕੇ ਦੇ ਮਿਸਤਰੀ ਅੱਜ ਆਪਾਂ ਖੁਦ ਹੀ ਸੀਗੇ ਤੇ ਦੇਖ ਗਏ ਆਪਾਂ ਆਪਣਾ ਪਨੀਰ। ਤੇ ਕਹਿੰਦੇ ਮਿੱਤਰੋ ਲਓ ਜੀ, ਕਹਿੰਦੇ ਪਨੀਰ ਬਣ ਕੇ ਬਿਲਕੁਲ ਰੈਡੀ ਹੋ ਗਿਆ। ਲਓ ਜੀ, ਪਨੀਰ ਆਪਣਾ ਬਿਲਕੁਲ ਰੈਡੀ ਹੈ। ਤੇ ਇਧਰ ਨਾਲ ਕਹਿੰਦੇ ਰਾਇਤੇ ਦਾ ਡੋਂਗਾ ਭਰਿਆ ਪਿਆ ਹੈਗਾ, ਰਾਇਤਾ ਹੀ ਆ, ਹਾਂ ਰਾਇਤਾ ਹੀ ਆ, ਡੋਂਗਾ ਭਰਿਆ ਪਿਆ। ਤੇ ਹਰਪਾਲ ਵਰਗੇ ਕਹਿੰਦੇ ਮੂੰਹ ਟੱਡੀ ਖੜੇ ਆ ਤੇ ਜੀਭ ਵੱਡੀ ਸਾਰੀ ਕੱਢੀ ਖੜਾਗਾ। ਕਹਿੰਦਾ ਜਿਵੇਂ ਝੋਨੇ 'ਚ ਪਰਾਲੀ 'ਚ ਕੁੱਤੇ ਖਲਾਰੇ ਪਾ ਦਿੰਦੇ ਨਾ, ਚੌਲਾਂ ਦੇ ਖਲਾਰੇ ਪਾ ਕੇ ਰੱਖ ਦੂ ਗੋਬਰ। ਬਾਬਾ ਕਿੰਨੀ ਭੁੱਖ ਲੱਗੀ ਪਈ ਆ?
ਵਾਧੂ।
ਦੇਖ ਦਾਸ ਸਾਹਿਬ ਜੀ ਕਿਵੇਂ ਨਿਆਰੇ ਨਾਲ ਬੈਠੇ ਨੇ, ਆਸਣ ਲਾਈ ਹੈ ਨਾ, ਕੋਈ ਟੈਨਸ਼ਨ ਨਹੀਂ। ਦੇਖ ਐ ਦੇਖ ਰੀਲਾਂ ਚੱਲ ਰਹੀਆਂ ਨੇ ਹੈ ਨਿਆਰੇ ਨਾਲ। ਅੱਜ ਰੋਟੀ ਟੁੱਕ ਇਹਨੂੰ ਬਣਾਉਣਾ ਨਹੀਂ ਨਾ ਪਿਆ, ਜਿੱਦੇ ਚੌਲ ਬਣਾਉਣੇ ਪੈਂਦੇ ਆ ਇਹਦੇ ਵਾਸਤੇ ਐਂ ਲੱਗਦਾ ਜਿਵੇਂ ਸ਼ਿਮਲੇ 'ਚ ਗਿਆ ਹੁੰਦਾਗਾ ਪਹਾੜਾਂ ਤੇ ਘੁੰਮਣ, ਜਿੱਦੇ ਚੌਲ ਬਣਦੇ ਹੈਗੇ। ਨਹੀਂ ਤਾਂ ਇਹਦੀਆਂ ਰੋਟੀਆਂ ਬਣਾਉਣਾ ਇਹਦਾ ਮੂੰਹ ਤੇ ਸੱਤਿਆਨਾਸ਼ ਹੀ ਲਿਖਿਆ ਹੁੰਦਾ ਉਹਦੇ ਤਾਂ ਵੀ ਅੱਜ ਰੋਟੀਆਂ ਬਣਾਉਣੀਆਂ ਪੈਣਗੀਆਂ। ਤੇ ਹੋ ਜਾ ਕਰਾ ਰੈਡੀ ਚੋਬਰਾ, ਮੈਂ ਬਸ ਪਨੀਰ ਬਣ ਗਿਆ, ਰੈਡੀ ਆ ਜਮਾ।
ਉਹ ਗੰਡੇ ਚੀਰ ਦੇ ਕਹਿੰਦਾ ਇੱਕ
ਉਹ ਗੰਢਾ ਕੀ ਕਰਨਾ, ਰਾਇਤਾ ਨਾਲ ਹੈਗਾ ਯਾਰ ਵਧੀਆ ਗਾ।
ਗੰਡਾ ਚੀਰ ਦੇ।
ਉਹ ਨਹੀਂ ਨਹੀਂ, ਪਨੀਰ ਨਾਲ ਗੰਢਾ ਨਹੀਂ ਵਧੀਆ ਲੱਗਦਾ, ਮੰਨੀ ਦੀ ਹੁੰਦੀ ਆ ਗੱਲ ਤੇ। ਲਓ ਬਾਬੇ, ਉਹ ਖਾਣਾ ਤਾਂ ਨਾ ਬਣਾਉਣ ਤੇ ਲੱਗ ਗਿਆ ਟਾਈਮ ਬਾਹਲਾ, ਤੇ ਖਾ 5-4 ਮਿੰਟਾਂ 'ਚ ਹੀ ਗਏ, ਪਤਾ ਹੀ ਨਹੀਂ ਲੱਗਿਆ ਚੌਲ ਚੂਲ ਜੇ ਕਿੱਧਰ ਰੱਖੇ ਗਏ ਕਿੱਧਰ ਨਾ। ਤੇ ਵਾਲ ਬੂਲ ਵੀ ਸੈਟਿੰਗ ਕਰਾਉਣ ਵਾਲੇ ਹੋਏ ਪਏ ਆ, ਛੁੱਟੀ ਨਹੀਂ ਕਰੀ, ਮਹੀਨਾ ਹੋਣ ਵਾਲਾ ਗਾ। ਤੇ ਦੇਖਦੇ ਆ ਇੱਕ ਅੱਧੇ ਦਿਨ ਦਾ ਛੁੱਟੀ ਛਾਟੀ ਕਰ ਦਿਆਂਗੇ। ਤੇ ਹੁਣ ਲੱਗਿਆ ਸੌਣ। ਹਰਪਾਲ ਜੀ ਹੋਰੇ ਬਿਸਤਰੇ ਕਰ ਰਹੇ ਆ ਸੈੱਟ। ਬਾਬਾ ਉਦੋਂ ਕਰੇ ਨਹੀਂ ਸੈੱਟ, ਉਦਾਂ ਹੀ ਪਿਆ ਸੀ ਤੁਸੀਂ, ਉਦਾਂ ਹੀ ਪਏ ਸੀ ਭਾਜੀ ਤੁਸੀਂ? ਹੈਂ, ਅੱਜ ਤੁਸੀਂ ਕੰਬਲ ਜੋੜ ਰਹੇ ਹੋ ਜੇ ਸੰਦੀਪ ਨਹੀਂ ਆਇਆ ਤਾਂ? ਹੈਂ
ਠੰਡ ਲੱਗੀ ਜਾਂਦੀ ਹੈ।
ਨਹੀਂ ਹੋਰ ਇੱਕ ਕੰਬਲ ਉੱਤੋਂ ਦੀ ਵੀ ਹੈ?
ਉੱਤੋਂ ਦੀ ਲੇਅਰ ਲਾ ਕੇ ਸੁੱਤਾ ਮੈਂ।
ਨਹੀਂ ਨਹੀਂ, ਉੱਤੋਂ ਦੀ ਇੱਕ ਕੰਬਲ ਉੱਤੇ ਲੈਣਾ ਹੁੰਦਾ ਤੂੰ।